ਸੰਯੁਕਤ ਕਿਸਾਨ ਮੋਰਚਾ ਨੇ ਅਮਰੀਕਾ ਦੇ ਵੱਲੋਂ ਲਗਾਏ ਪੰਜਾਹ ਫੀਸਦ ਟੈਰਿਫ ਦੀ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਕਿਸਾਨ ਸਾਰੇ ਪਿੰਡਾਂ ਦੇ ਵਿੱਚ ਟਰੰਪ ਦਾ ਪੁਤਲਾ ਫੂਕ ਮੁਜ਼ਾਹਰਾ ਕਰਨ ਦਾ ਸੱਦਾ ਦਿੱਤਾ ਕਿਸਾਨਾਂ ਨੇ। ਕੇਂਦਰ ਸਰਕਾਰ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਅਪੀਲ ਕੀਤੀ ਹੈ ਕਿ ਅਮਰੀਕਾ ਦੇ ਦਬਾਅ ਦੇ ਹੇਠ ਨਾ ਝੁਕੇ ਕੇਂਦਰ, ਤੇ ਸੰਯੁਕਤ ਕਿਸਾਨ ਮੋਰਚਾ ਨੇ ਕਿਸਾਨ ਤੇ ਮਜ਼ਦੂਰਾਂ ਦੇ ਅਧਿਕਾਰਾਂ ਦੀ ਰੱਖਿਆ ਦੀ ਮੰਗ ਕੀਤੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੇਂਦਰ ਸਰਕਾਰ ਨੂੰ ਕਿਹਾ ਹੈ ਕਿ ਪੁਖਤਾ ਦੇ ਨਾਲ ਕੋਈ ਕਦਮ ਚੁੱਕੇ ਜਾਣ। ਸਾਰੇ ਪਿੰਡਾਂ ਦੇ ਵਿੱਚ ਟਰੰਪ ਦਾ ਪੁਤਲਾ ਫੂਕਣ ਦਾ ਐਲਾਨ ਵੀ ਕੀਤਾ ਹੈ ਕਿਸਾਨਾਂ ਨੇ। ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਅਮਰੀਕਾ ਦੇ ਦਬਾਅ ਦੇ ਹੇਠ ਨਾ ਝੁਕੇ ਕੇਂਦਰ ਸਰਕਾਰ। ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਅਧਿਕਾਰਾਂ ਦੀ ਰੱਖਿਆ ਦੀ ਮੰਗ ਕੀਤੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਜੋ ਪੱਚੀ ਫੀਸਦ ਟੈਰਿਫ ਲਗਾਇਆ ਗਿਆ, ਉਸ ਦਾ ਡਟਵਾਂ ਵਿਰੋਧ ਕਿਸਾਨਾਂ ਦੇ ਵੱਲੋਂ ਵੀ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਪੀਐਮ ਨਰਿੰਦਰ ਮੋਦੀ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਅਸੀਂ ਡਟ ਕੇ ਖੜੇ ਹਾਂ, ਕੋਈ ਵੀ ਕੀਮਤ ਚੁਕਾਉਣ ਦੇ ਲਈ ਅਸੀਂ ਤਿਆਰ ਹਾਂ। ਤਾਂ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ ਅਮਰੀਕਾ ਦੇ ਵੱਲੋਂ ਲਗਾਏ ਗਏ ਪੰਜਾਹ ਫੀਸਦ ਟੈਰਿਫ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਦੱਸ ਦਈਏ ਕਿ ਪਹਿਲਾਂ ਪੱਚੀ ਫੀਸਦ ਵਧਾਇਆ ਗਿਆ ਤੇ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਪੱਚੀ ਫੀਸਦ ਵਧਾਇਆ ਗਿਆ, ਤਾਂ ਕੁੱਲ ਮਿਲਾ ਕੇ ਪੰਜਾਹ ਫੀਸਦ ਟੈਰਿਫ ਹੋਇਆ। ਤਾਂ ਪੰਜਾਹ ਫੀਸਦ ਟੈਰਿਫ ਅਮਰੀਕਾ ਦੇ ਵੱਲੋਂ ਜੋ ਵਧਾਇਆ ਗਿਆ, ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਸਾਨ ਸਾਰੇ ਪਿੰਡਾਂ ਦੇ ਵਿੱਚ ਟਰੰਪ ਦਾ ਪੁਤਲਾ ਫੂਕ ਮੁਜ਼ਾਹਰਾ ਕਰਨ ਦੇ ਲਈ ਤਿਆਰੀ ਕਰ ਰਹੇ ਨੇ। ਰਣਨੀਤੀ ਕਿਸਾਨਾਂ ਦੇ ਵੱਲੋਂ ਉਲੀਕੀ ਗਈ ਹੈ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਮਰੀਕਾ ਦੇ ਦਬਾਅ ਦੇ ਹੇਠ ਨਾ ਝੁਕੇ ਕੇਂਦਰ ਸਰਕਾਰ। ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨ ਮਜ਼ਦੂਰਾਂ ਦੇ ਅਧਿਕਾਰਾਂ ਦੀ ਰੱਖਿਆ ਦੀ ਮੰਗ ਕੀਤੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਟਰੰਪ ਦੇ ਵੱਲੋਂ ਜੋ ਪੱਚੀ ਫੀਸਦ ਟੈਰਿਫ ਹੋਰ ਵਧਾਇਆ ਗਿਆ, ਯਾਨੀ ਕਿ ਕੁੱਲ ਮਿਲਾ ਕੇ ਜੋ ਟੈਰਿਫ ਹੈ ਉਹ ਟੈਰਿਫ ਹੁਣ ਪੰਜਾਹ ਫੀਸਦ ਹੋ ਚੁੱਕਿਆ ਹੈ, ਜਿਸ ਤੋਂ ਕਿਸਾਨ ਵੀ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਅਮਰੀਕਾ ਦੇ ਅੱਗੇ ਨਾ ਝੁਕੇ। ਹਰਵਿੰਦਰ ਸਿੰਘ ਲੱਖੇਵਾਲ ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ ਨੇ। ਹਰਵਿੰਦਰ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਹਰਵਿੰਦਰ ਜੀ, ਆਵਾਜ਼ ਆ ਰਹੀ ਹੈ?
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੇਂਦਰ ਸਰਕਾਰ ਜੋ ਹੈ ਅਮਰੀਕਾ ਦੇ ਦਬਾਅ ਦੇ ਹੇਠ ਨਾ ਝੁਕੇ, ਜੋ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ, ਹੋਰ ਕੀ ਕੁਝ ਮੰਗਾਂ ਨੇ ਕਿਸਾਨਾਂ ਦੀਆਂ?
ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਟਰੰਪ ਨੇ ਜੋ ਪੱਚੀ ਫੀਸਦ ਟੈਰਿਫ ਹੋਰ ਵਧਾਉਣ ਦਾ ਐਲਾਨ ਕੀਤਾ ਹੈ, ਤਾਂ ਇੱਕ ਅਗਸਤ ਤੋਂ ਭਾਰਤ ਤੋਂ ਅਮਰੀਕਾ ਆਉਣ ਵਾਲੀਆਂ ਚੀਜ਼ਾਂ ਦੇ ਪੱਚੀ ਫੀਸਦ ਟੈਰਿਫ ਲਗਾਏ ਗਏ, ਪਹਿਲਾਂ ਫੈਸਲਾ ਕੀਤਾ ਗਿਆ ਸੀ ਤੇ ਹੁਣ ਬੀਤੇ ਦਿਨ ਇੱਕ ਹੋਰ ਟੈਰਿਫ ਜੋ ਹੈ ਟਰੰਪ ਦੇ ਵੱਲੋਂ ਲਗਾਇਆ ਗਿਆ ਤੋਂ ਪੱਚੀ ਫੀਸਦ ਤੇ ਹੁਣ ਤਾਜ਼ਾ ਲਗਾਇਆ ਪੱਚੀ ਫੀਸਦ, ਕੁੱਲ ਮਿਲਾ ਕੇ ਪੰਜਾਹ ਫੀਸਦ ਟੈਰਿਫ ਹੋ ਚੁੱਕਿਆ ਹੈ। ਪੀਐਮ ਨਰਿੰਦਰ ਮੋਦੀ ਸਪਸ਼ਟ ਕਰ ਚੁੱਕੇ ਨੇ ਕਿ ਉਹ ਡਟ ਕੇ ਕਿਸਾਨਾਂ ਦੇ ਨਾਲ ਖੜੇ ਨੇ। ਇਸ ਦੇ ਨਾਲ ਬੀਜੇਪੀ ਲੀਡਰਾਂ ਦੇ ਵੱਲੋਂ ਵੀ ਕਈ ਤਿੱਖੀਆਂ ਪ੍ਰਤੀਕਿਰਿਆਵਾਂ ਆ ਚੁੱਕੀਆਂ ਨੇ। ਟੈਰਿਫ ਜੋ ਲਗਾਇਆ ਗਿਆ ਹੈ ਪੰਜਾਹ ਫੀਸਦ ਅਮਰੀਕਾ ਦੇ ਵੱਲੋਂ, ਉਸ ਦਾ ਡਟਵਾਂ ਵਿਰੋਧ ਕੀਤਾ ਗਿਆ ਹੈ। ਕਮਲ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਕਮਲ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜੋ ਮੀਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਗਈ ਹੈ ਤੇ ਕੇਂਦਰ ਸਰਕਾਰ ਨੂੰ ਕੀ ਮੰਗ ਕਰ ਰਹੇ ਨੇ?
ਇਹ ਬਿਲਕੁਲ ਗਗਨ, ਦੇਖੋ ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੀ ਇਸ ਤੇ ਇੱਕ ਮੀਟਿੰਗ ਕੀਤੀ ਗਈ ਆ। ਜੋ ਟੈਰਿਫ ਕਹਿ ਸਕਦੇ ਆ ਅਮਰੀਕਾ ਵੱਲੋਂ ਭਾਰਤ ਦੇ ਉੱਪਰ ਲਗਾਇਆ ਗਿਆ ਪੰਜਾਹ ਫੀਸਦੀ ਜਿਹੜਾ ਜੋ ਟੈਰਿਫ ਹੈ ਹੋਰ ਲਗਾਉਣ ਤੇ ਇਹ ਸਿੱਧੇ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੀ ਇਸ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਗਿਆ। ਦੂਸਰੇ ਪਾਸੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਕਹਿ ਸਕਦੇ ਆ ਜੋ ਡੋਨਲਡ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਨੇ ਉਹਨਾਂ ਦੇ ਪੁਤਲੇ ਫੂਕਣ ਵਾਸਤੇ ਕਿਹਾ ਗਿਆ। ਤੀਸਰੀ ਜਿਹੜੀ ਅਪੀਲ ਕਹਿ ਸਕਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਦੀ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਮੋਦੀ ਹੋਰਾਂ ਨੂੰ ਕੀਤੀ ਗਈ ਹੈ ਕਿ ਜੋ ਅਮਰੀਕਾ ਦੇ ਅੱਗੇ ਝੁਕਿਆ ਨਾ ਜਾਵੇ, ਸਖਤ ਸ਼ਬਦਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕੀਤਾ ਜਾਵੇ। ਅਤੇ ਚੌਥਾ ਪੁਆਇੰਟ ਜਿਹੜਾ ਸਭ ਤੋਂ ਵੱਡੇ ਤਰੀਕੇ ਦੇ ਨਾਲ SKM ਵੱਲੋਂ ਵੀ ਰੱਖਿਆ ਗਿਆ ਕਿ ਜਾਣ ਬੁੱਝ ਕੇ ਅਜਿਹੇ ਜਿਹੜੇ ਟੈਰਿਫ ਹੈ ਉਹ ਭਾਰਤ ਦੇ ਉੱਪਰ ਲਗਾਏ ਜਾ ਰਹੇ ਨੇ, ਕਿਉਂਕਿ ਰੂਸ ਤੋਂ ਜੇਕਰ ਤੇਲ ਦਾ ਆਯਾਤ ਦੇਖਿਆ ਜਾਵੇ ਇਹ ਭਾਰਤ ਨਾਲੋਂ ਚੀਨ ਹੈ ਜਿਹੜਾ ਉਹ ਵੱਧ ਮਾਤਰਾ ਦੇ ਵਿੱਚ ਜਿਹੜਾ ਆਯਾਤ ਆ ਉਹ ਰੂਸ ਤੋਂ ਕਰਦਾ, ਪਰ ਫਿਰ ਵੀ ਚੀਨ ਦੇ ਉੱਪਰ ਤੀਹ ਫੀਸਦੀ ਹੈ ਜਿਹੜਾ ਦੋ ਅਗਸਤ ਦੇ ਮੁਤਾਬਿਕ ਤੀਹ ਫੀਸਦੀ ਜਿਹੜਾ ਟੈਰਿਫ ਹੋਣਾ ਅਤੇ ਇਹ ਭਾਰਤ ਦੇ ਉੱਪਰ ਹੁਣ ਪੰਜਾਹ ਫੀਸਦੀ ਟੈਰਿਫ ਲੱਗ ਜਾਣਾ, ਤਾਂ ਕਿਤੇ ਨਾ ਕਿਤੇ ਅਮਰੀਕਾ ਇੱਕ ਆਪਣੀ ਗੱਲ ਥੋਪ ਰਿਹਾ ਤੇ ਉਸ ਗੱਲ ਦਾ ਸਖਤ ਸ਼ਬਦਾਂ ਦੇ ਵਿੱਚ ਕਰੜਾ ਇੱਕ ਵਿਰੋਧ ਕੀਤਾ ਜਾਵੇ। ਸਾਡੇ ਨਾਲ ਕਿਸਾਨ ਆਗੂ ਸੰਯੁਕਤ ਕਿਸਾਨ ਮੋਰਚਾ ਤੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਰਵਨੀਤ ਸਿੰਘ ਬਰਾੜ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰਾੜ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਜੋ ਟੈਰਿਫ ਵਧਾਇਆ ਗਿਆ, ਪੰਜਾਹ ਫੀਸਦੀ ਟੈਰਿਫ ਕਰ ਦਿੱਤਾ ਗਿਆ ਅਮਰੀਕਾ ਵੱਲੋਂ, ਖੇਤੀ ਸੈਕਟਰ ਹੋਵੇ ਚਾਹੇ ਕਿਸੇ ਦੇ ਵੈਸੇ ਹੋਵੇ, ਕਿੰਨਾ ਕਿਸ ਦਾ ਅਸਰ ਦੇਖਦੇ ਹੋ ਅਤੇ ਅੱਜ ਦੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਨੂੰ?
ਦੇਖੋ, ਜਿਹੜਾ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਅਪਡੇਟਸ ਆਈਆਂ, ਇਹ ਬੜਾ ਚਿੰਤਾਜਨਕ ਹੈ, ਕਿਉਂਕਿ ਦੇਖੋ ਕਿਸੇ ਵੀ ਦੇਸ਼ ਦੇ ਨਾਲ ਉਦੋਂ ਤੱਕ ਬਿਜ਼ਨਸ ਸੰਭਵ ਹੈ ਵੀ ਜਦੋਂ ਇੱਕ ਵਧੀਆ ਵਾਰਤਾਲਾਪ ਹੋਵੇ ਤੇ ਜਿਹਦੇ ਵਿੱਚ ਕੀ ਹੈ ਵੀ ਗੱਲਬਾਤ ਦਾ ਕੋਈ ਇੱਕ ਤੱਥਾਂ ਦੇ ਆਧਾਰ ਤੇ ਕੀਤੀ ਜਾਵੇ। ਪਰ ਕੀ ਹੋ ਰਿਹਾ ਵੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਕਦੇ ਤਾਂ ਉਹ ਕਹਿੰਦੇ ਪੱਚੀ ਪਰਸੈਂਟ, ਕਦੇ ਉਹਨੂੰ ਬਣਾ ਕੇ ਪੰਜਾਹ ਕਰ ਦਿੰਦੇ ਆ, ਵੀ ਕੋਈ ਇਹ ਹਾਸੋਹੀਣੀ ਵਾਲੀ ਖੇਡ ਦੇ ਵਿੱਚ ਪਏ ਵੇ ਆ, ਜਦੋਂ ਕਿ ਅੱਜ ਜਿਹੜੀ ਇੰਡੀਅਨ ਇਕਨੋਮੀ ਆ ਉਹ ਸਟਰੋਂਗਲੀ ਗਰੋ ਕਰ ਰਹੀ ਹੈ। ਅੱਜ ਰੈਪੋ ਰੇਟ ਹੈ ਜਿਹੜਾ ਉਹਨੂੰ ਵੀ ਸਟੇਬਲ ਰੱਖਿਆ ਗਿਆ ਤੇ ਨਾਲ ਹੀ ਜਿਹੜਾ ਆਪਣੀ ਜੀਡੀਪੀ ਹੈ ਉਹਦੀ ਗਰੋਥ ਦਾ ਵੀ ਅੱਜ ਆਰਬੀਆਈ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਦੂਸਰੇ ਪਾਸੇ ਦੇਖਿਆ ਜਾਵੇ, ਆਪਾਂ ਸਭ ਤੋਂ ਵੱਧ ਜਿਹੜਾ ਇੰਪੋਰਟ ਆਪਣਾ ਜਿਹੜਾ ਇੰਪੈਕਟ ਹੋਊਗਾ ਜੇ ਫਾਰਮਿੰਗ ਦੇ ਵਿੱਚ ਆਉਂਦੇ ਆ ਤਾਂ ਉਹ ਸ਼ਰਿੰਪ ਬਿਜ਼ਨਸ ਤੇ ਇੰਪੈਕਟ ਆਊਗਾ, ਕਿਉਂਕਿ ਆਪਾਂ ਆਲਮੋਸਟ ਜਿਹੜਾ ਪਿਛਲੇ ਦੋ ਕਈ ਸਾਲਾਂ ਦੇ ਵਿੱਚ ਆਪਾਂ ਤਕਰੀਬਨ ਦੋ ਪੁਆਇੰਟ ਸੱਤ ਪੰਜ ਬਿਲੀਅਨ ਡਾਲਰਸ ਦਾ ਜਿਹੜਾ ਇੰਪੋਰਟ ਕਰ ਰਹੇ ਆ। ਸਭ ਤੋਂ ਵੱਡਾ ਇੰਪੋਰਟਰ ਹੈ ਇੰਡੀਆ ਤੇ ਐਕਸਪੋਰਟਰ ਹੈ, ਐਕਸਪੋਰਟ ਕਰ ਰਹੇ ਹਾਂ ਆਪਾਂ ਜਿਹੜੀ ਜਿਹੜੀ ਸ਼ਰਿੰਪ ਐਕਸਪੋਰਟ ਕਰ ਰਹੇ ਹਾਂ, ਤੇ ਨਾਲ ਹੀ ਆਪਾਂ ਐਕਸਪੋਰਟ ਕਰ ਰਹੇ ਹਾਂ ਜਿਹੜੇ ਪਲਸਿਸ ਹੈ ਜਾਂ ਆਪਾਂ ਐਕਸਪੋਰਟ ਕਰ ਰਹੇ ਹਾਂ ਜਿਹੜੇ ਆਪਣੇ ਮਸਾਲੇ ਹੈ, ਖਾਸ ਕਰ ਇਹਨਾਂ ਚੀਜ਼ਾਂ ਦੀ ਆਪਣੀ ਐਕਸਪੋਰਟ ਹੈ, ਉਹਦੇ ਤੇ ਇੰਪੈਕਟ ਆਊਗਾ।
ਐਕਸਪੋਰਟਰ ਇੱਥੋਂ ਜਾ ਰਿਹਾ। ਬਿਲਕੁਲ।
ਪਰ ਅਗਲੇ ਦਿਨਾਂ ਦੇ ਵਿੱਚ ਅਜੇ ਵਾਰਤਾਲਾਪ ਚੱਲਦੀ ਹੈ, ਕੀ ਅਗਲੇ ਆਉਂਦੇ ਉਹ ਰੁਝਾਨ ਪਤਾ ਲੱਗਣਗੇ।
ਜਿਸ ਤਰੀਕੇ ਕੇਂਦਰ ਸਰਕਾਰ ਤੋਂ ਹੀ ਆਇਆ ਬਿਆਨ, ਪ੍ਰਧਾਨ ਮੰਤਰੀ ਹੋਰਾਂ ਦਾ ਵੀ ਬਿਆਨ ਆਇਆ, ਕਹਿੰਦੇ ਕਿ ਕਿਸਾਨਾਂ ਵਾਸਤੇ ਸਰਕਾਰ ਨਾਲ ਖੜੀ ਹੈ, ਕਿਸਾਨਾਂ ਦੇ ਕਿਸਾਨਾਂ ਦੇ ਉੱਪਰ ਕੋਈ ਵੀ ਬੋਝ ਪੈਂਦਾ ਹੋਇਆ ਨਹੀਂ ਦਿਖਾਈ ਦੇਵੇਗਾ। ਲੱਗਦਾ ਕਿ ਕਿਸਾਨਾਂ ਦੇ ਉੱਪਰ ਕੋਈ ਖਾਸ ਅਸਰ ਨਹੀਂ ਪਏਗਾ? ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਐਕਸਪੋਰਟ ਤੇ ਜ਼ਰੂਰ ਹੈ ਜਿਹੜਾ ਅਸਰ ਪਏਗਾ, ਗੱਲਬਾਤ ਰਾਹੀਂ ਮਸਲਾ ਹੱਲ ਹੋ ਸਕਦਾ, ਪਰ ਪ੍ਰਧਾਨ ਮੰਤਰੀ ਹੋਰਾਂ ਦੇ ਬਿਆਨ ਨੂੰ ਕਿਸ ਤਰੀਕੇ ਵੇਖਦੇ?
ਦੇਖੋ, ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਅੱਜ ਬਿਆਨ ਆਇਆ, ਅਸੀਂ ਉਹ ਉਹੀ ਬਿਆਨ ਹੈ ਜਿਹੜਾ ਅਸੀਂ ਗਿਆਰਾਂ ਸਾਲਾਂ ਤੋਂ ਉਹਨਾਂ ਨੂੰ ਸਮਝਾਉਂਦੇ ਆ ਰਹੇ ਹਾਂ, ਜਾਂ ਇਹ ਸਾਰੇ ਆਪਣੀ ਸਰਕਾਰਾਂ ਜਿਹੜੀਆਂ ਚੱਲਦੀਆਂ, ਵੀ ਜਿਹੜੀ ਐਗਰੀਕਲਚਰ ਹੈ ਇਹ ਆਪਣੀ ਬੈਕਬੋਨ ਹੈ ਕੰਟਰੀ ਦੀ। ਸੱਤਰ percent of the population directly ਜਾਂ ਇਨਡਾਇਰੈਕਟਲੀ ਇਹਦੇ ਵਿੱਚ ਇਨਵੋਲਵਡ ਹੈ। ਇਹ ਨਾ ਹੀ ਇਕੱਲਾ ਰੋਜ਼ਗਾਰ ਪ੍ਰੋਵਾਈਡ ਕਰਦੀ ਹੈ, ਸਗੋਂ ਆਪਾਂ ਨੂੰ ਸੈਲਫ ਸਫੀਸ਼ੀਐਂਟ ਵੀ ਕੀਤਾ। ਅੱਜ ਜੇ ਆਪਾਂ ਕਿਸੇ ਕੰਟਰੀ ਨੂੰ ਅੱਖਾਂ ਵਿਖਾ ਸਕਦੇ ਹਾਂ, ਉਹ ਆਪਾਂ ਆਪਦੇ ਕੋਲੇ ਆਪਣੇ ਕੋਲੇ ਸਫੀਸ਼ੀਐਂਟ ਫੂਡ ਗ੍ਰੇਨਸ ਹੈ, ਕਿਉਂਕਿ ਡਾਕਟਰ ਸਵਾਮੀਨਾਥਨ ਜੀ ਨੇ ਕਿਹਾ ਸੀਗਾ ਵੀ ਜਿਹੜਾ ਫਿਊਚਰ ਪਾਵਰਫੁਲ ਨੇਸ਼ਨ ਉਹ ਹੋਊਗਾ the nation with grains, not with guns. ਤੇ ਅੱਜ ਜੇ ਆਪਾਂ ਆਪਣੇ ਅਨਾਜ ਦੇ ਭੰਡਾਰ ਭਰੇ ਵੇ ਹੈ, ਉਹ ਬਦੌਲਤ ਕਿਹਦੀ ਹੈ? ਵੀ ਜਦੋਂ ਉੱਨੀ ਸੌ ਸੱਠ ਪੈਂਹਠ ਤੋਂ ਲੈ ਕੇ ਜਿਹੜਾ ਕਿਸਾਨ ਨੇ ਮਿਹਨਤ ਕੀਤੀ ਉਹਦੀ ਬਦੌਲਤ ਹੈ, ਹਰੀ ਕ੍ਰਾਂਤੀ ਦੀ ਬਦੌਲਤ ਹੈ।
ਹਰੀ ਕ੍ਰਾਂਤੀ।
ਹਾਲਾਂਕਿ ਆਪਾਂ ਬਹੁਤ ਸਫਰ ਕੀਤਾ, ਪੰਜਾਬ ਨੇ ਬਹੁਤ ਜ਼ਿਆਦਾ ਸਫਰ ਕੀਤਾ, ਆਪਣੀ ਇਨਕਮ ਸਫਰ ਹੋਈ, ਆਪਾਂ ਆਪਣਾ ਪਾਣੀ ਕੈਂਸੇਰੀਅਸ ਹੋ ਗਿਆ, ਪਰ ਦੇਸ਼ ਸਾਡੇ ਲਈ ਪਹਿਲਾਂ, ਅਸੀਂ ਅੱਗੇ ਵੀ ਦੇਸ਼ ਲਈ ਡਟ ਕੇ ਰਵਾਂਗੇ।
ਪਰ ਲੱਗਦਾ ਅਮਰੀਕਾ ਤਾਂ ਇੱਕ ਗੱਲ ਥੋਪ ਰਿਹਾ ਨਾ, ਜਿਸ ਤਰੀਕੇ ਤੁਹਾਡੇ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਆਈ ਕਿ ਚੀਨ ਹੈ ਉਹ ਰੂਸ ਤੋਂ ਵੱਧ ਆਜ਼ਾਦ ਕਰਾਉਂਦਾ, ਠੀਕ ਹੈ, ਭਾਰਤ ਉਸ ਨਾਲੋਂ ਘੱਟ ਹੈ, ਪਰ ਚੀਨ ਦੇ ਉੱਪਰ ਟੈਰਿਫ ਫਿਰ ਵੀ ਘੱਟ ਹੈ ਤੇ ਇਸ ਤਰੀਕੇ ਭਾਰਤ ਦੇ ਉੱਪਰ ਟੈਰਿਫ ਵੱਧ ਲਗਾਇਆ ਗਿਆ, ਦਬਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਕਿਤੇ ਨਾ ਕਿਤੇ ਲੱਗਦਾ ਵੀ ਕੁਝ ਇਹੋ ਜਿਹੇ ਦਬਾਅ ਪਾ ਕੇ ਜਿਹੜੇ ਆਪਣੇ ਇੰਡੀਅਨ ਗਵਰਨਮੈਂਟ ਤੇ ਕੁਝ ਫੈਸਲੇ ਉਹ ਕਰਾਉਣਾ ਚਾਹੁੰਦੇ ਆ, ਖਾਸ ਕਰ ਜਿਹੜੀ ਉਹ ਡੇਅਰੀ ਦੀ ਜਿਹੜੀ ਇੰਪੋਰਟ ਹੈ ਜਾਂ ਐਗਰੀ ਇੰਪੋਰਟ ਹੈ ਉਹਨੂੰ ਖੁਲਾਉਣਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਿਹੜੇ ਬਿਗਰ ਜਾਇੰਟਸ ਹੈ ਉਹ ਆ ਕੇ ਆਪਣੀ ਪੋਪੂਲੇਸ਼ਨ, ਆਪਣੇ ਕੋਲੇ ਸਟਰੈਂਥ ਕੀ ਹੈ? ਆਪਣੇ ਕੋਲੇ ਸਭ ਤੋਂ ਵੱਡੀ ਸਟਰੈਂਥ ਆਪਣੀ ਪੋਪੂਲੇਸ਼ਨ, ਆਪਣੇ ਕੋਲੇ ਕੰਜ਼ੰਪਸ਼ਨ ਹੈ, ਹਰ ਚੀਜ਼ ਦੀ ਕੰਜ਼ੰਪਸ਼ਨ ਹੈ। ਅੱਜ ਚਾਈਨਾ ਕਿਉਂ ਆਪਣੇ ਨਾਲ ਇੱਥੇ ਸਭ ਤੋਂ ਵੱਧ ਉਹਦੀ ਆਉਂਦੀ ਹੈ, ਇੰਪੋਰਟ ਆਉਂਦੀ ਹੈ? ਯੂ ਐਸ ਕਿਉਂ ਬਿਜ਼ਨਸ ਕਰਨਾ ਚਾਹੁੰਦਾ? ਕਿਉਂਕਿ ਆਪਣੇ ਕੋਲੇ ਕੰਜ਼ੰਪਸ਼ਨ ਹੈ ਆਪਣਾ। ਇਹਦੇ ਕਰਕੇ ਸਾਰੀਆਂ ਕੰਟਰੀਜ਼ ਨੂੰ ਇਹ ਲੱਗਦਾ ਵੀ ਇੰਡੀਆ ਨਾਲ ਬਿਜ਼ਨਸ ਕਰੀਏ, ਪਰ ਇੰਡੀਆ ਨੂੰ ਇਹਦੇ ਤੇ ਸਟਰੋਂਗ ਰਹਿਣਾ ਚਾਹੀਦਾ, ਫਰਮ ਰਹਿਣਾ ਚਾਹੀਦਾ। ਜ਼ਰੂਰੀ ਨਹੀਂ ਜੇ ਅਸੀਂ ਇੱਕ ਕੰਟਰੀ ਨੂੰ ਐਕਸਪੋਰਟ ਕਰਦੇ ਹਾਂ, ਅਸੀਂ ਜਾਪਾਨ ਨੂੰ ਕਰਦੇ ਹਾਂ, ਸਾਊਥ ਈਸਟ ਏਸ਼ੀਆ ਨੂੰ ਕਰਦੇ ਹਾਂ, ਹੋਰ ਕੰਟਰੀਜ਼ ਨੂੰ ਕਰਦੇ ਹਾਂ, ਉਧਰ ਨੂੰ ਬਿਜ਼ਨਸ ਐਕਸਪੈਂਡ ਕਰਨਾ ਚਾਹੀਦਾ, ਡਰਨਾ ਨਹੀਂ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ।
ਇੱਕ ਕੰਟਰੀ ਤੇ ਡਿਪੈਂਡ ਨਹੀਂ ਰਹਿਣਾ ਚਾਹੀਦਾ ਸਿੱਧੂ।
ਦੇਖੋ, ਕਿਸੇ ਦੀ ਮੋਨੋਪੋਲੀ ਆਪਾਂ ਕਿਵੇਂ ਬਰਦਾਸ਼ਤ ਕਰਾਂਗੇ? ਜੇ ਉਹਨਾਂ ਨੇ ਸਾਡੇ ਤੇ ਕੋਈ ਕੱਲ ਨੂੰ ਅੱਜ ਸਪੋਜ਼ ਕਰੋ ਆਪਾਂ ਪੰਜਾਹ ਪਰਸੈਂਟ ਤੇ ਐਗਰੀ ਕਰਦੇ ਆ, ਕੀ ਗਰੰਟੀ ਹੈ ਵੀ ਕੱਲ ਨੂੰ ਉਹ ਸੱਠ ਜਾਂ ਸੱਤਰ ਜਾਂ ਪਝੱਤਰ ਨਹੀਂ ਕਰਨਗੇ?
ਬਿਲਕੁਲ।
ਸੋ ਆਪਾਂ ਨੂੰ ਦਬਣਾ ਨਹੀਂ ਚਾਹੀਦਾ। ਅਸੀਂ ਹਮੇਸ਼ਾ ਇੰਡੀਅਨ ਗਵਰਨਮੈਂਟ ਦੇ ਨਾਲ ਇਸ ਇਹੋ ਜਿਹੇ ਮਸਲਿਆਂ ਤੇ ਅਸੀਂ ਬੈਕ ਤੇ ਖੜੇ ਆ। ਜੇ ਕਿਤੇ ਲੋੜ ਪਈ, ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਰਵਨੀਤ ਸਿੰਘ ਬਰਾੜ ਸਾਡੇ ਨਾਲ ਗਗਨ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਕਹਿਣਾ ਕਿ ਇੱਕ ਕੰਟਰੀ ਦੇ ਉੱਪਰ ਸਾਨੂੰ ਜਿਹੜਾ ਡਿਪੈਂਡ ਨਹੀਂ ਹੋਣਾ ਚਾਹੀਦਾ, ਹਾਂ ਉਸ ਤੇ ਅਸੀਂ ਨਿਰਭਰ ਕਰੀਏ, ਕਿਉਂਕਿ ਜੇਕਰ ਅੱਜ ਪੰਜਾਹ ਜਿਹੜਾ ਫੀਸਦੀ ਟੈਰਿਫ ਲੱਗਿਆ, ਅਸੀਂ ਉਸ ਤੇ ਸਮਝੌਤਾ ਕਰ ਲੈਂਦੇ ਆ, ਤਾਂ ਕੱਲ ਨੂੰ ਕੀ ਗਰੰਟੀ ਹੈ ਕਿ ਉਹ ਪੰਜਾਹ ਤੋਂ ਸੱਠ ਨਹੀਂ ਹੋਏਗਾ, ਪੰਜਾਹ ਤੋਂ ਸੱਤਰ ਨਹੀਂ ਹੋਏਗਾ, ਪੰਜਾਹ ਤੋਂ ਅੱਸੀ ਨਹੀਂ ਹੋਏਗਾ। ਦੂਸਰਾ, ਸਿੱਧੇ ਤੌਰ ਤੇ ਦੇਖਿਆ ਜਾਵੇ ਕਿ ਅਸੀਂ ਇੱਕ ਕੰਟਰੀ ਤੇ ਡਿਪੈਂਡ ਹੋਵਾਂਗੇ, ਸਾਨੂੰ ਕੀ ਜ਼ਰੂਰਤ ਆ, ਅਸੀਂ ਦੂਸਰੀਆਂ ਕੰਟਰੀਆਂ ਦੇ ਨਾਲ ਵੀ ਜਿਹੜਾ ਆਪਣਾ ਇੰਪੋਰਟ ਐਕਸਪੋਰਟ ਹੈ ਉਹ ਚਲਾਈਏ, ਕਿਉਂਕਿ ਇੱਕ ਦਬਕਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਆ, ਪਰ ਉਸ ਦਾ ਜਵਾਬ ਇੱਕ ਕਰੜਾ ਦੇਣਾ ਚਾਹੀਦਾ।
ਬਿਲਕੁਲ, ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਰੂਸ ਦੇ ਨਾਲ ਖੁਦ ਅਮਰੀਕਾ ਜੋ ਹੈ ਵਪਾਰ ਕਰਦਾ ਹੈ, ਹੋਰ ਵੀ ਕਈ ਦੇਸ਼ ਜੋ ਨੇ ਰੂਸ ਦੇ ਨਾਲ ਜੁੜੇ ਹੋਏ ਨੇ, ਭਾਰਤ ਨੂੰ ਲੈ ਕੇ ਹੀ ਇਸ ਤਰ੍ਹਾਂ ਦਾ ਫੈਸਲਾ ਜੋ ਹੈ ਟਰੰਪ ਨੇ ਕਿਉਂ ਕੀਤਾ ਹੈ?
ਦੇਖੋ ਗਗਨ, ਕਿਉਂਕਿ ਹੋ ਸਕਦਾ ਹੈ ਕਿ ਭਾਰਤ ਅਮਰੀਕਾ ਤੇ ਇੱਕ ਚੁਣੌਤੀ ਬਣਦਾ ਹੋਇਆ ਦਿਖਾਈ ਦਿੰਦਾ ਹੋਵੇ, ਕਿਉਂਕਿ ਦੇਖੋ ਪੂਰਾ ਵੀ ਜੋ ਵੀ ਕੋਈ ਫੈਸਲਾ ਹੁੰਦਾ ਉਸ ਨੂੰ ਪੋਲੀਟੀਕਲ ਫੈਸਲੇ ਦੇ ਤੌਰ ਤੇ ਵੀ ਦੇਖਣਾ ਚਾਹੀਦਾ, ਕਿਉਂਕਿ ਕੋਈ ਵੀ ਡਿਸੀਜਨ ਆਉਣਾ, ਹਾਂ ਇੱਕ ਭੇਦਭਾਵ ਭਰਿਆ ਡਿਸੀਜਨ ਆਉਣਾ, ਉਸ ਡਿਸੀਜਨ ਨੂੰ ਜੋ ਤੁਸੀਂ ਦੇਖਦੇ ਹੋ ਕਿ ਆਪ ਤਾਂ ਤੁਸੀਂ ਜਿਹੜਾ ਇੰਪੋਰਟ ਐਕਸਪੋਰਟ ਕਰਨਾ, ਦੂਸਰੇ ਦੇਸ਼ਾਂ ਨੂੰ ਕਿਤੇ ਕਿਤੇ ਨਾ ਕਹਿ ਸਕਦੇ ਰੋਕ ਲਗਾਉਣੀ ਜਾਂ ਉਹਨਾਂ ਨੂੰ ਕਹਿਣਾ ਕਿ ਆਪ ਤੁਸੀਂ ਇਹ ਨਾ ਉਹਨਾਂ ਦੇ ਨਾਲ ਜਿਹੜਾ ਕਿ ਵਪਾਰ ਕਰੋ, ਤਾਂ ਕਿਤੇ ਨਾ ਕਿਤੇ ਇਹ ਕਹਿ ਸਕਦੇ ਆ ਕਿ ਇੱਕ ਪੋਲੀਟੀਕਲ ਤੌਰ ਤੇ ਵੀ ਹੋ ਸਕਦਾ ਸਾਰਾ ਕੁਝ ਕਿ ਭਾਰਤ ਅਮਰੀਕਾ ਵਾਸਤੇ ਇੱਕ ਚੁਣੌਤੀ ਬਣਦਾ ਹੋਵੇ ਅਤੇ ਅਮਰੀਕਾ ਚਾਹੁੰਦਾ ਹੋਵੇ ਕਿ ਭਾਰਤ ਨੂੰ ਹੁਣ ਦੱਬ ਲਿਆ ਜਾਵੇ, ਜੇਕਰ ਹੁਣ ਦੱਬੀਦਾ ਤਾਂ ਦੱਬ ਲਿਆ ਜਾਵੇ, ਨਹੀਂ ਤਾਂ ਕੱਲ ਨੂੰ ਸਾਡੇ ਤੋਂ ਅੱਗੇ ਲੰਘੇਗਾ। ਜਿਸ ਤਰੀਕੇ ਕਿਸਾਨ ਆਗੂ ਰਵਨੀਤ ਸਿੰਘ ਬਰਾੜ ਹੋਰਾਂ ਨੇ ਵੀ ਜ਼ਿਕਰ ਕੀਤਾ ਕਿ ਭਾਰਤ ਦੇ ਕੋਲ ਆਬਾਦੀ ਆ, ਇੱਥੇ ਜੇਕਰ ਇੱਕ ਚੀਜ਼ ਬਣਦੀ ਹੈ ਤਾਂ ਉਸ ਚੀਜ਼ ਨੂੰ ਵਰਤੋਂ ਵਾਸਤੇ ਵੀ ਲੋਕ ਹੈਗੇ ਨੇ, ਸਾਨੂੰ ਕਿਸੇ ਹੋਰ ਕੰਟਰੀ ਤੇ ਡਿਪੈਂਡ ਨਹੀਂ ਕਰਨਾ ਹੋਣਾ ਪੈਣਾ ਕਿ ਜੇਕਰ ਅਸੀਂ ਆਪਦੀ ਚੀਜ਼ ਬਣਾ ਤਾਂ ਲਈ ਤੇ ਅਸੀਂ ਉਸ ਨੂੰ ਦੇਣਾ ਕਿੱਥੇ, ਅਸੀਂ ਉਸ ਨੂੰ ਵੇਚਣਾ ਕਿੱਥੇ। ਸਾਡੇ ਕੋਲ ਇੰਪੋਰਟ ਐਕਸਪੋਰਟ ਸਾਰਾ ਇੱਕ ਤਰੀਕੇ ਦਾ ਹੀ ਹੈ ਕਿ ਅਸੀਂ ਇਹ ਇੰਪੋਰਟ ਵੀ ਦੂਸਰੇ ਸੂਬੇ ਤੋਂ ਕਰ ਸਕਦੇ ਹਾਂ ਅਤੇ ਅਸੀਂ ਐਕਸਪੋਰਟ ਵੀ ਇੱਥੋਂ ਦੂਸਰੇ ਸੂਬੇ ਦੇ ਵਿੱਚ ਕਰ ਸਕਦੇ ਹਾਂ।
ਹੂੰ
ਤਾਂ ਸਾਡੇ ਭਾਰਤ ਕੋਲ ਸਭ ਤੋਂ ਵੱਡੀ ਚੀਜ਼ ਹੈ, ਕਿਉਂਕਿ ਚਾਈਨਾ ਹੋਵੇ ਉਹਨਾਂ ਕੋਲ ਵੀ ਇਹ ਵੱਡੀ ਚੀਜ਼ ਹੈ, ਭਾਰਤ ਕੋਲ ਵੀ ਇਹ ਵੱਡੀ ਚੀਜ਼ ਹੈ ਅਤੇ ਅਮਰੀਕਾ ਕੋਲ ਇਹ ਚੀਜ਼ਾਂ ਦੀ ਕਿਤੇ ਨਾ ਕਿਤੇ ਕਮੀ ਆ ਅਤੇ ਅਮਰੀਕਾ ਹੋ ਸਕਦਾ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਆ ਇਹ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਜਿਹੜਾ ਟੈਰਿਫ ਹੈ ਉਹ ਵਧਾਇਆ ਜਾ ਰਿਹਾ।
ਬਿਲਕੁਲ। ਹੂੰ ਜ਼ਾਹਿਰ ਜਿਹੀ ਗੱਲ ਹੈ ਕਿ ਇਕਨੋਮਿਕਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਜੋ ਅਮਰੀਕਾ ਦੇ ਵੱਲੋਂ ਕੀਤੀ ਜਾ ਰਹੀ ਹੈ, ਭਾਰਤ ਦੇ ਕੋਲ ਵੀ ਕੋਈ ਮਾਸਟਰ ਪਲਾਨ ਹੋਣਾ ਚਾਹੀਦਾ ਹੈ।
ਦੇਖੋ ਗਗਨ, ਬਲੈਕਮੇਲ ਤਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤ ਨੂੰ ਸਿੱਧੇ ਤੌਰ ਤੇ। ਬਲੈਕਮੇਲ ਉਹ ਦੇਖਿਆ ਜਾਵੇ ਜਾਂ ਕਹਿ ਸਕਦੇ ਹਾਂ ਆਮ ਭਾਸ਼ਾ ਕਹੀਏ ਕਿ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਦੇ ਉੱਤੇ ਦਬਾਅ ਬਣਾ ਦਿੱਤਾ ਜਾਵੇ, ਕਿਉਂਕਿ ਪੰਜਾਹ ਫੀਸਦੀ ਟੈਰਿਫ ਦੇਣ ਨੂੰ ਲੈ ਕੇ ਜੇਕਰ ਅਸੀਂ ਹਾਮੀ ਭਰਤੀ, ਜੇਕਰ ਅੱਜ ਹਾਮੀ ਭਰਤੀ ਤੇ ਕੱਲ੍ਹ ਨੂੰ ਇਹ ਸੱਠ ਹੋਏਗਾ, ਇਸ ਦੇ ਉੱਪਰ ਵੀ ਕਹਿ ਸਕਦੇ ਗਰੇਜ਼ ਨਹੀਂ ਹੋਏਗਾ ਕਹਿਣ ਤੋਂ, ਇਹ ਸੱਤਰ ਹੋ ਸਕਦਾ, ਉਸ ਦੇ ਉੱਤੇ ਵੀ ਗਰੇਜ਼ ਨਹੀਂ ਹੋਏਗਾ। ਇਹ ਜਿੰਨਾ ਮਰਜ਼ੀ ਵਧਾਇਆ ਜਾ ਸਕਦਾ ਆਪਣੇ ਮੁਤਾਬਿਕ ਉਹਨਾਂ ਦੀ ਇੱਛਾ, ਜਿੰਨਾ ਮਰਜ਼ੀ ਵਧਾਈ ਜਾਣ, ਜਿੰਨਾ ਮਰਜ਼ੀ ਘਟਾਈ ਜਾਣ, ਪਰ ਅੱਜ ਕਿਤੇ ਨਾ ਕਿਤੇ ਟਾਈਮ ਹੈ ਕਿ ਅਮਰੀਕਾ ਅੱਗੇ ਗੋਡੇ ਨਹੀਂ ਟੇਕਣੇ ਚਾਹੀਦੇ, ਕਿਉਂਕਿ ਇਹ ਅਮਰੀਕਾ ਚਾਹੇ ਆਪਦੇ ਆਪ ਨੂੰ ਸੁਪਰ ਪਾਵਰ ਮੰਨਦਾ ਹੋਵੇ, ਆਪਣੇ ਆਪ ਨੂੰ ਬਾਕੀ ਦੇਸ਼ਾਂ ਤੋਂ ਅੱਗੇ ਮੰਨਦਾ ਹੋਵੇ, ਪਰ ਭਾਰਤ ਵੀ ਅੱਜ ਦੇ ਸਮੇਂ ਦੇ ਵਿੱਚ ਪਿੱਛੇ ਨਹੀਂ ਗਾ।
ਹੂੰ ਹੂੰ ਬਿਲਕੁਲ
ਜਿਸ ਤਰੀਕੇ ਜੋ ਇੰਡੀਅਨ ਗਵਰਨਮੈਂਟ ਹੈ ਉਹ ਜਿਸ ਤਰੀਕੇ ਕਿਸੇ ਦੇ ਕਿਸਾਨਾਂ ਦੇ ਨਾਲ ਅਤੇ ਕਿਸਾਨਾਂ ਨੇ ਸਿੱਧੇ ਤੌਰ ਤੇ ਕਹਿਤਾ ਕਿ ਅਸੀਂ ਵੀ ਗਵਰਨਮੈਂਟ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ, ਇਸ ਚੀਜ਼ ਦਾ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ।